ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਇਮਾਨਦਾਰ, ਮੇਰੇ ਮੰਤਰੀ ਇਮਾਨਦਾਰ, ਮੇਰੇ ਵਿਧਾਇਕ ਇਮਾਨਦਾਰ, ਲੇਕਿਨ ਇਮਾਨਦਾਰੀ ਦੇ ਨਾਮ ਤੇ ਰੱਜ ਕੇ ਲੁੱਟ ਅਤੇ ਖਸੁੱਟ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ। ਸਾਰੀ ਅਫਸਰਸ਼ਾਹੀ ਵੀ ਮਿਲੀ ਹੋਈ ਹੈ, ਇਸ ਦੀ ਪੋਲ ਖੋਲ੍ਹ ਦਿੱਤੀ ਹੈ ਹਲਕਾ ਲੁਧਿਆਣਾ ਤੋਂ ਸ਼੍ਰੋਮਣੀ Akali Dal ਦੇ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ। ਪਰਉਪਕਾਰ ਸਿੰਘ ਘੁੰਮਣ ਨੇ ਕਿਹਾ, ਪਹਿਲਾਂ ਅਸੀਂ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਬੇਈਮਾਨੀ, ਠੱਗੀ ਤੇ ਲੱਕ ਬੰਨ੍ਹਿਆ ਹੈ ਸੂਬੇ ਦੀ ਸਰਕਾਰ ਨੇ। ਸੜਕਾਂ ਕਿਵੇਂ ਬਣਾਈਆਂ ਜਾ ਰਹੀਆਂ ਨੇ ਤੇ ਸੜਕਾਂ ਦੀ ਦੁਰਦਸ਼ਾ ਕਿਵੇਂ ਹੈ, ਜੇਕਰ ਲੁਧਿਆਣਾ ਵਿੱਚ ਅਜਿਹੀ ਹੋਵੇਗੀ ਤਾਂ ਲੋਕ ਕੀ ਕਰਨਗੇ? ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ। ਪਰਉਪਕਾਰ ਸਿੰਘ ਘੁੰਮਣ ਆਪ ਅੱਜ ਆਪਣੇ ਉਹ ਸੋਸ਼ਲ ਮੀਡੀਆ ਦੇ ਪੇਜ ਤੋਂ ਲਾਈਵ ਹੋਏ। ਲਾਈਵ ਹੋ ਤੇ ਉਹਨਾਂ ਨੇ ਤਸਵੀਰਾਂ ਨਸ਼ਰ ਕੀਤੀਆਂ ਕਿ ਦੇਖੋ ਆਮ ਆਦਮੀ ਪਾਰਟੀ ਦੇ ਕੰਮ।
ਕਾਰਪੋਰੇਸ਼ਨ ਵਾਲੇ ਹੋ ਤੁਸੀਂ, ਮੈਨੂੰ ਵੀ ਪਤਾ ਸਿਸਟਮ ਕੀ ਹੈ। ਤੇ ਤੁਸੀਂ ਨਾ ਵਿੱਚ ਆਓ ਲਾਈਵ, ਤੁਸੀਂ ਲਾਓ ਪਲੀਜ਼, ਤੁਸੀਂ ਲਾਈਵ ਚਲਾਓ, ਕਿਉਂਕਿ ਮੈਨੂੰ ਨਹੀਂ, ਮੈਂ ਕਿਸੇ EMPLOYEE ਨੂੰ ਲਾਈਵ ਕਾਰਪੋਰੇਸ਼ਨ ਲਾਈਵ ਨਹੀਂ ਕਰਨਾ। ਅਸੀਂ ਲਾਈਵ ਹੋਣ ਲੱਗੇ ਆ, ਪਰ ਬੇਨਤੀ ਹੈ ਮੇਰੀ,
ਸਰ, ਇੱਕ ਰਿਕੁਐਸਟ ਹੈ ਸਰ।
ਮੇਰੀ ਬੇਨਤੀ ਹੈ, ਆਹ ਜਿਹੜੀ ਹੈਗੀ ਹੈ, ਅੱਜ ਮੈਂ ਅਖਬਾਰ 'ਚ ਪੜ੍ਹਿਆ ਸੀ ਪੰਜਾਬ ਕੇਸਰੀ ਵਿੱਚ ਤੇ ਇੱਕ ਯੂ ਟਰਨ ਦੇ ਵਿੱਚ ਕਿ ਆਹ ਆਈ ਬਲੌਕ ਦੀਆਂ ਸੜਕਾਂ ਨੇ। ਆਹ ਜਿਹੜੀ ਸੜਕ ਬਣਾਈ ਆ, ਇਹਦੀ ਥਿਕਨੈਸ ਦੇਖੋ। ਆਹ ਹਾਲਾਤ ਦੇ ਵਿੱਚ ਆਹ ਰੋਡ ਬਣ ਰਹੀ ਹੈ। ਇਹ ਸੜਕ ਮੈਂ ਅੱਗੇ ਵੀ ਲਾਈਵ ਹੋ ਕੇ ਕਰੀਬ 4-5 ਦਿਨ ਪਹਿਲੇ ਕਿਹਾ ਸੀਗਾ ਕਿ ਸੜਕਾਂ ਨਹੀਂ ਬਣਾ ਰਹੇ, ਡਰਾਮੇਬਾਜ਼ੀ ਕਰ ਰਹੇ ਆ। ਹੁਣ ਸਾਰੇ ਕਾਰਪੋਰੇਸ਼ਨ ਵਾਲੇ EMPLOYEE ਮੇਰੇ ਕੋਲ ਸੀਗੇ, ਐਸਡੀਓ ਸਾਹਿਬ ਵਗੈਰਾ ਸਾਰੇ ਭੱਜ ਗਏ। ਜਦੋਂ ਮੈਂ ਉਹਨਾਂ ਪੁੱਛਿਆ ਕਿ ਆਹ ਸੜਕ ਜਿਹੜੀ ਬਣਾ ਰਹੇ ਹੋ, ਇਹਦੀ ਕੀ ਵੈਲਿਊ ਹੈ ਤੇ ਕਦ ਤੱਕ ਖੜੂਗਾ, ਮੇਰੇ ਹੱਥ ਤੇ ਨਿਸ਼ਾਨ ਵੀ ਲੱਗੇ। ਧਿਆਨ ਨਾਲ ਥਿਕਨੈਸ ਦੇਖੀ ਆਪਾਂ ਇਹਦੀ, ਆਹ ਲਓ, ਆਹ ਲਓ।
ਥੱਲੇ ਦੂਸਰੀ।
ਇਹਦੇ ਵਿੱਚ ਥੱਲੇ ਪੁਰਾਣੀ ਸੜਕ ਦੇਖ ਜਿਹੜੀ ਕਿ ਪੁਰਾਣੀ ਸੜਕ ਮੈਂ 5-10 ਦਿਨ ਪਹਿਲੇ ਆਇਆ ਸੀ ਤਾਂ ਬਿਲਕੁਲ ਠੀਕ ਸੜਕ ਸੀ, ਇਹ 'ਚ ਕੋਈ ਪ੍ਰੋਬਲਮ ਨਹੀਂ ਸੀ। ਆਹ ਸੜਕ ਇੱਕ ਡਰਾਮੇਬਾਜ਼ੀ ਹੋ ਰਹੀ ਹੈ, ਸੜਕ ਦੇ ਉੱਤੇ ਬਣਾਉਣ ਦੀ ਕਰ ਰਹੇ ਹੈਗੇ ਆ। ਔਰ ਇੱਥੇ ਹੀ ਨਹੀਂ, ਇਹ ਪੂਰੇ ਲੁਧਿਆਣੇ ਵੈਸਟ ਵਿੱਚ ਚਾਰ ਜ਼ੋਨਲ ਕਮਿਸ਼ਨਰ ਇੱਥੇ ਲਗਾਏ ਗਏ ਨੇ। ਔਰ ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਅਫਸਰ ਜਿਹੜੇ ਆਈਏਐਸ, ਆਈਪੀਐਸ, ਪੀਸੀਐਸ ਅਫਸਰ ਲਗਾਏ ਗਏ ਕਿ ਡਿਵੈਲਪਮੈਂਟ ਕਰਨੀ ਹੈ। ਸਾਰਾ ਪੰਜਾਬ ਦੇ ਵਿੱਚ ਸਾਰੇ ਇੱਕੋ ਜਗ੍ਹਾ ਜਿਹੜੀ ਹੈਗੀ ਡਿਵੈਲਪਮੈਂਟ ਦੀ ਨਿਸ਼ਾਨੀ ਕਰ ਰਿਹਾ ਕਿ ਲੁਧਿਆਣਾ ਵੈਸਟ ਵਿੱਚ ਡਿਵੈਲਪਮੈਂਟ ਕਰਨੀ ਹੈ। ਔਰ ਉਹ ਡਿਵੈਲਪਮੈਂਟ ਕੀ ਹੋ ਰਹੀ ਹੈ, ਤੁਹਾਡੇ ਸਾਹਮਣੇ ਆ, ਜਿਹੜੀ ਅੱਜ ਹੀ ਕੰਪਲੀਟ ਹੋਈ ਹੈ, ਕੱਲ੍ਹ ਕੰਪਲੀਟ ਹੋਈ ਹੈ। ਪਰ ਅੱਜ ਹਾਲ ਦੇਖੋ, ਆਹ ਹਾਲ ਸਾਰੀ ਪੱਟੀ ਜਾ ਰਹੀ ਹੈ। ਇਹ ਜਿਹੜੇ ਸ਼ੋਸ਼ੇਬਾਜ਼ੀ ਹੈ ਸਾਡੇ ਐਮਐਲਏ ਦੇ ਕੈਂਡੀਡੇਟ ਸਾਹਿਬ ਕਰਵਾ ਰਹੇ ਆ ਔਰ ਪੰਜਾਬ ਸਰਕਾਰ ਜਿਹੜੀ ਕਰ ਰਹੀ ਹੈਗੀ ਹੈ, ਇਹ ਬਦਨੀਤੀ ਨਾਲ, ਔਰ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ, ਔਰ ਇਹਦੇ ਵਿੱਚ ਐਡਾ ਵੱਡਾ ਘਪਲਾ ਹੋ ਰਿਹਾ ਵਾ, ਕਰੋੜਾਂ ਰੁਪਏ ਦਾ ਘਪਲਾ ਹੋ ਰਿਹਾ। ਔਰ ਇਹਦੇ ਵਿੱਚ ਮੇਰੀ ਬੇਨਤੀ ਹੈ ਕਿ ਵਿਜੀਲੈਂਸ ਇਨਕੁਆਇਰੀ ਹੋਣੀ ਬਹੁਤ ਜ਼ਰੂਰੀ ਹੈ। ਇੱਥੇ ਵਿਜੀਲੈਂਸ ਆਵੇ, ਇੰਟਰਨਲ ਵਿਜੀਲੈਂਸ ਆਵੇ, ਕਾਰਪੋਰੇਸ਼ਨ ਆ ਕੇ ਚੈੱਕ ਕਰੇ ਕਿ ਜਿਹੜੇ ਰੋਡਸ ਦੇ ਉੱਤੇ ਜਿਹੜੇ ਸਾਡੇ ਇਹਦੀਆਂ ਹੁੰਦੀਆਂ ਨੇ ਸਾਡੀਆਂ ਨਾਪਦੰਡ ਹੁੰਦੇ ਆ, ਉਹ ਨਾਪਦੰਡ ਦੇ ਅਕੋਰਡਿੰਗ ਬਣਦੀ ਪਈ ਹੈ। ਆਹ ਦੇਖੋ, ਹੁਣ ਸਾਰੇ ਕਾਰਪੋਰੇਸ਼ਨ ਦੇ EMPLOYEE ਭੱਜ ਰਹੇ। ਦੇਖੋ, ਦਿਖਾਓ ਜਰਾ, ਆਹ ਗੱਡੀਆਂ ਲੈ ਕੇ ਭੱਜ ਉਹ ਦੇਖੋ, ਉਹ ਜੀਪਾਂ ਲੈ ਕੇ ਭੱਜ ਗਏ ਨੇ ਕਿਉਂਕਿ ਇਹਨਾਂ ਨੂੰ ਜਵਾਬ ਨਹੀਂ ਆਇਆ।
ਸਾਰੇ ਨਿਕਲ ਗਏ।
ਉਹ ਦੇਖੋ, ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜਦੋਂ ਇਹਨਾਂ ਨੂੰ ਫੜਿਆ
ਅੱਗੇ ਦੇਖੋ।
ਕਿ ਭਾਈ ਤੁਸੀਂ ਗਲਤ ਕੰਮ ਕਰ ਰਹੇ ਹੋ ਔਰ ਗਲਤ ਕੰਮ ਕਰਵਾ ਰਹੇ ਹੋ। ਔਰ ਇੰਨੀ ਗੱਲ ਹੀ ਨਹੀਂ, ਜਦੋਂ ਕੰਮ ਕਰਦਿਆਂ ਦਾ ਪਤਾ ਲੱਗਿਆ, ਰੋਡ ਦਾ ਚੈੱਕ ਕਰਾਇਆ ਸੀ ਮੈਨੂੰ ਕਿਹਾ ਜਿਹੜਾ ਆਪਣਾ ਸਿਸਟਮ ਹੁੰਦਾ ਚੈੱਕ ਕਰਨ ਦਾ ਇੱਕ ਜਦੋਂ ਪ੍ਰੋਸੀਜਰ, ਉਹ ਪ੍ਰੋਸੀਜਰ
ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ ਆਪਣੇ ਹਲਕਿਆਂ ਦੇ ਵਿੱਚ ਹੋ ਰਹੀ ਡਿਵੈਲਪਮੈਂਟ ਦੇ ਸਬੂਤ ਦਿੱਤੇ ਕਿ ਆਹ ਦੇਖੋ ਹੈ ਡਿਵੈਲਪਮੈਂਟ, ਯਾਨੀ ਕਿ ਨਿਚਲੇ ਕਰਮਚਾਰੀ ਤੋਂ ਲੈ ਕੇ ਉੱਪਰ ਵਾਲੇ ਕਰਮਚਾਰੀ ਤੱਕ ਹੈ, ਯਾਨੀ ਕਿ ਸਾਰੀ ਅਫਸਰਸ਼ਾਹੀ, ਮੰਤਰੀ ਅਤੇ ਵਿਧਾਇਕ, ਇਵਨ ਦੋ ਪੀਸੀਐਸ ਵਾਲੇ ਅਫਸਰ ਵੀ ਉੱਥੇ ਲਗਾ ਦਿੱਤੇ ਗਏ ਨੇ ਕਿ ਡਿਵੈਲਪਮੈਂਟ ਕਰੋ, ਲੇਕਿਨ ਡਿਵੈਲਪਮੈਂਟ ਦੇ ਨਾਮ ਤੇ ਧੋਖਾ ਕੀਤਾ ਜਾ ਰਿਹਾ ਹੈ।
ਟਾਈਮ ਚੈੱਕ ਉਹ
ਅੱਜ ਇਹ ਖੁਦ ਨਸ਼ਰ ਕੀਤਾ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜਿਹੜੇ ਸ਼੍ਰੋਮਣੀ Akali Dal ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਕਿ ਡਰਾਮੇਬਾਜ਼ੀ ਅਤੇ ਡਿਵੈਲਪਮੈਂਟ ਨਾਮ ਤੇ ਢੋਂਗ ਕਰ ਰਹੀ ਹੈ ਸੂਬੇ ਦੀ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਧੰਨਵਾਦ।